ਦਹਾਕਿਆਂ 'ਚੋਂ ਮਿਲਿਆ ਸਭ ਤੋਂ ਜ਼ਬਰਦਸਤ ਕਸਟਮਰ ਰਿਸਪਾਂਸ। 10 ਲੱਖ ਦੇ ਸਿਹਤ ਬੀਮੇ ਲਈ ਰਜਿਸਟ੍ਰੇਸ਼ਨ ਸ਼ੁਰੂ। ਤਰਨਤਾਰਨ ਅਤੇ ਬਰਨਾਲਾ ਤੋਂ ਹੋਈ ਸ਼ੁਰੂਆਤ। ਮੁੱਖ ਮੰਤਰੀ ਸਿਹਤ ਕਾਰਡ ਰਾਹੀਂ ਮਿਲੇਗਾ 10 ਲੱਖ ਤੱਕ ਦਾ ਇਲਾਜ। ਕਿਤਾਬ ਵਿਵਾਦ ਤੇ ਡੀਐਸਜੀਐਮਸੀ ਨੇ ਜਥੇਦਾਰ ਗੜਗੱਜ ਨੂੰ ਲਿਖਿਆ ਪੱਤਰ। ਸੰਗਤ ਨੂੰ ਮਹਾਕਾਲ ਬਾਰੇ ਦੱਸੇ ਜਾਣ ਦੀ ਕੀਤੀ ਅਪੀਲ। ਕਿਹਾ, ਇਸ ਦਾ ਦਸਮ ਗ੍ਰੰਥ 'ਚ ਹੈ ਵਰਣਨ। ਪੰਜਾਬ 'ਚ 18 ਕਿਲੋਮੀਟਰ ਦੇ ਨਵੇਂ ਰੇਲਵੇ ਲਿੰਕ ਨੂੰ ਮਨਜ਼ੂਰੀ। 443 ਕਰੋੜ ਦੀ ਲਾਗਤ ਦੇ ਨਾਲ ਬਣੇਗੀ ਰਾਜਪੁਰਾ ਮੋਹਾਲੀ ਲਾਈਨ। ਫਿਰੋਜ਼ਪੁਰ ਕੈਂਟ ਦਿੱਲੀ ਲਈ ਨਵੀਂ ਵੰਦੇ ਭਾਰਤ ਐਕਸਪ੍ਰੈਸ ਦੀ ਰੱਖੀ ਗਈ ਤਜਵੀਜ਼। ਅਨੰਦਪੁਰ ਸਾਹਿਬ ਦੇ ਵਿੱਚ ਮੰਤਰੀ ਹਰਜੋਤ ਬੈਂਸ ਦੇ ਘਰ ਵੀ ਪਹੁੰਚੇ ਡੇਰਾ ਬਿਆਸ ਮੁਖੀ। ਚਾਹ ਦੀਆਂ ਚੁਸਕੀਆਂ ਲੈਂਦਿਆਂ ਕੀਤੀ ਗੱਲਬਾਤ। ਗੁਰਿੰਦਰ ਸਿੰਘ ਢਿੱਲੋਂ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਵੀ ਕੀਤਾ ਦੌਰਾ। ਮੋਹਾਲੀ ਦੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਨਸ਼ੇੜੀਆਂ ਨੇ ਗਾਰਡ ਤੇ ਕੀਤਾ ਹਮਲਾ। ਛੱਤ ਟੱਪ ਕੇ ਹੋਏ ਫਰਾਰ। ਪੁਲਿਸ ਨੇ 6 ਲੋਕਾਂ ਨੂੰ ਕੀਤਾ ਗ੍ਰਿਫਤਾਰ, 2 ਦੀ ਕੀਤੀ ਜਾ ਰਹੀ ਭਾਲ। ਕ੍ਰਿਕਟਰ ਯੁਵਰਾਜ ਸਿੰਘ ਤੋਂ ਈਡੀ ਕਰ ਰਹੀ ਸਵਾਲ ਜਵਾਬ। ਆਨਲਾਈਨ ਸੱਟੇਬਾਜ਼ੀ ਐਪ ਪ੍ਰਮੋਸ਼ਨ ਮਾਮਲੇ ਦੇ ਵਿੱਚ ਹੋ ਰਹੀ ਪੁੱਛਗਿੱਛ। ਕੱਲ ਸੋਨੂ ਸੂਦ ਨੂੰ ਕੀਤਾ ਗਿਆ ਤਲਬ। ਮਹਰਸ਼ੀ ਵਾਲਮੀਕੀ ਵੀਡੀਓ ਮਾਮਲੇ ਦੇ ਵਿੱਚ ਅਕਸ਼ੇ ਕੁਮਾਰ ਨੇ ਦਿੱਤੀ ਸਫਾਈ। ਕਿਹਾ, AI ਦੀ ਵਰਤੋਂ ਕਰਕੇ ਬਣਾਈ ਗਈ ਵੀਡੀਓ। ਪ੍ਰਸ਼ੰਸਕਾਂ ਤੇ ਮੀਡੀਆ ਨੂੰ ਸਾਵਧਾਨ ਰਹਿਣ ਦੀ ਕੀਤੀ ਅਪੀਲ। ਮਸ਼ਹੂਰ ਸਿੰਗਰ ਜ਼ੁਬੀਨ ਗਰਗ ਦਾ ਅੰਤਿਮ ਸੰਸਕਾਰ। ਨਮ ਅੱਖਾਂ ਦੇ ਨਾਲ ਦਿੱਤੀ ਅੰਤਿਮ ਵਿਦਾਈ। ਸੜਕਾਂ ਤੇ ਪ੍ਰਸ਼ੰਸਕਾਂ ਦਾ ਉਮੜਿਆ ਸੈਲਾਬ। 19 ਸਤੰਬਰ ਨੂੰ ਸਿੰਗਾਪੁਰ ਦੇ ਵਿੱਚ ਹੋਇਆ ਸੀ ਦੇਹਾਂਤ। ਫਰੀਦਕੋਟ ਵਿੱਚ ਬਾਬਾ ਸ਼ੇਖ ਫਰੀਦ ਆਗਮਨ ਪੁਰਬ ਦੇ ਸੰਬੰਧ ਵਿੱਚ ਲੱਗੇ ਮੇਲੇ ਦਾ ਆਖਰੀ ਦਿਨ। ਵਿਸ਼ਾਲ ਨਗਰ ਕੀਰਤਨ ਸਜਾਇਆ। ਵੱਡੀ ਗਿਣਤੀ 'ਚ ਸ਼ਾਮਲ ਹੋਈ ਸੰਗਤ। ਥਾਂ ਥਾਂ ਤੇ ਕੀਤਾ ਗਿਆ ਸਵਾਗਤ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਸ਼ੁਰੂਆਤ ਕਰਾਂਗੇ ਬੁਲੇਟਿਨ ਦੀ GST ਦੀ ਕਟੌਤੀ ਤੋਂ। GST ਦੀ ਕਟੌਤੀ ਹੋਈ ਹੈ, ਜਿਸ ਤੋਂ ਬਾਅਦ ਗਾਹਕ ਜਿਹੜੇ ਨੇ ਉਹ ਬੇਹੱਦ ਹੀ ਜ਼ਿਆਦਾ, ਅਸੀਂ ਕਹਿ ਸਕਦੇ ਹਾਂ, ਇਸ ਵੇਲੇ ਨਾ ਸਿਰਫ ਖੁਸ਼ ਨੇ ਬਲਕਿ ਖਰੀਦਦਾਰੀ ਵੀ ਕਰ ਰਹੇ ਨੇ। ਤਾਂ ਨਵਰਾਤਰੀ ਦੇ ਪਹਿਲੇ ਦਿਨ ਅਰਬਾਂ ਦੀਆਂ ਕਾਰਾਂ ਵਿਕੀਆਂ ਨੇ, ਇੱਕ ਰਿਕਾਰਡ ਜਿਹੜਾ ਹੈ ਉਹ ਬਣਿਆ ਹੈ। ਮਾਰੂਤੀ ਅਤੇ Hyundai ਨੇ ਕਾਰਾਂ ਦੀ ਵਿਕਰੀ ਦੇ ਵਿੱਚ ਰਿਕਾਰਡ ਤੋੜ ਦਿੱਤਾ ਹੈ। ਮਾਰੂਤੀ ਨੇ ਦੱਸ ਦਈਏ ਕਿ 22 ਸਤੰਬਰ ਨੂੰ, ਯਾਨੀ ਕਿ ਪਹਿਲੇ ਨਰਾਤੇ ਦੇ ਦਿਨ 30,000 ਕਾਰਾਂ ਦੀ ਡਿਲੀਵਰੀ ਕੀਤੀ ਹੈ, ਜੋ ਆਪਣੇ ਆਪ ਦੇ ਵਿੱਚ ਇੱਕ ਵੱਡਾ ਰਿਕਾਰਡ ਹੈ। ਮਾਰੂਤੀ ਨੇ 80,000 Inquiries ਜਿਹੜੀਆਂ ਨੇ ਉਹ ਰਿਸੀਵ ਕੀਤੀਆਂ ਨੇ ਔਰ 30 ਸਾਲਾਂ 'ਚ ਸਭ ਤੋਂ ਮਜ਼ਬੂਤ ਕਸਟਮਰ ਰਿਸਪਾਂਸ ਮਿਲਿਆ ਹੈ, ਇਹ ਮਾਰੂਤੀ ਦਾ ਕਹਿਣਾ ਹੈ। ਔਰ Hyundai ਨੇ ਦੱਸ ਦਈਏ ਕਿ ਲਗਭਗ 11,000 ਡੀਲਰ ਬਿਲਿੰਗ ਜਿਹੜੀ ਹੈ ਉਹ ਦਰਜ ਕੀਤੀ ਹੈ। ਤਾਂ ਟਾਟਾ ਨੇ, ਯਾਨੀ ਕਿ ਇਹ ਵੱਖੋ-ਵੱਖ ਜਿਹੜੀਆਂ ਬ੍ਰਾਂਡ ਦੀਆਂ ਗੱਡੀਆਂ ਨੇ, ਇਹਨਾਂ ਦੀ ਕਿਸ ਤਰੀਕੇ ਦੇ ਨਾਲ ਇਹ ਰਿਕਾਰਡ ਤੋੜ ਵਿਕਰੀ ਹੋਈ ਹੈ ਔਰ ਲੋਕਾਂ ਨੇ ਕਿੰਨਾ ਜ਼ਿਆਦਾ ਪੁੱਛਗਿੱਛ ਕੀਤੀ ਹੈ ਕਾਰਾਂ ਦੇ ਬਾਰੇ, ਕਿਉਂਕਿ ਜੇਕਰ ਕੋਈ ਇੰਟਰਸਟਿਡ ਹੋਏਗਾ ਉਸੇ ਵੱਲੋਂ ਹੀ ਜਿਹੜਾ ਹੈ ਉਹ ਪੁੱਛਿਆ ਜਾਂਦਾ ਹੈ ਕਿ ਕੀ ਹਿਸਾਬ ਕਿਤਾਬ ਬਣਦਾ ਹੈ।
ਸਭ ਤੋਂ ਜ਼ਿਆਦਾ ਅਹਿਮ ਹੈ ਕਿ GST ਦੇ ਵਿੱਚ ਕਟੌਤੀ ਤੋਂ ਬਾਅਦ ਤਾਂ ਟਾਟਾ ਨੇ ਲਗਭਗ 10,000 ਕਾਰਾਂ ਜਿਹੜੀਆਂ ਨੇ ਡਿਲੀਵਰ ਕੀਤੀਆਂ ਨੇ। ਵਿਨੇਸ਼ ਕਟਾਰੀਆ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਵਿਨੇਸ਼, ਆਪਣੇ ਆਪ ਦੇ ਵਿੱਚ ਇੱਕ ਵੱਡਾ ਰਿਕਾਰਡ ਔਰ ਅਸੀਂ ਕਹਿ ਸਕਦੇ ਹਾਂ ਐਕਸਪੈਕਟੇਸ਼ਨਸ ਵੀ ਸੀਗੀਆਂ।
ਗੁਰਜੋਤ, ਇੱਥੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਵੀ ਕਿੰਨਾ ਕਿੰਨਾ ਐਡਵਾਂਟੇਜ ਹੋਈ ਹੈ, ਕਿੰਨਾ ਫਾਇਦਾ ਹੋਇਆ ਲੋਕਾਂ ਨੂੰ ਵੀ ਜਿਹੜੇ ਗੱਡੀਆਂ ਲੈਣ ਬਾਰੇ ਸੋਚ ਹੀ ਰਹੇ ਸੀ, ਉਹਨਾਂ ਸਾਰਿਆਂ ਲਈ ਜਦੋਂ ਇਹ GST ਦੇ ਰਿਫਾਰਮਸ ਆਏ ਤੇ ਉਹ ਸਾਰੇ ਗੱਡੀਆਂ ਤੇ ਹੀ ਫੋਕਸ ਕਰਨ ਲੱਗ ਗਏ। ਮੈਂ ਕੱਲ ਦੇ ਫਿਗਰ ਦੀ ਗੱਲ ਕਰਦਾ ਗੁਰਜੋਤ, ਪਹਿਲਾ ਦਿਨ ਸੀ, ਮਾਰੂਤੀ ਇੱਕ ਬਹੁਤ ਪ੍ਰੋਮੀਨੈਂਟ ਕੰਪਨੀ ਹੈ ਇੰਡੀਆ ਦੇ ਵਿੱਚ, ਉਹਨਾਂ ਨੇ ਇੱਕ ਪ੍ਰੈਸ ਰਿਲੀਜ਼ ਜਾਰੀ ਕੀਤਾ ਜਿਹਦੇ ਵਿੱਚ ਮੈਂਸ਼ਨ ਕੀਤਾ ਕਿ 80,000 ਇਨਕੁਆਇਰੀਜ਼ ਆਈਆਂ ਉਹਨਾਂ ਨੂੰ ਪਹਿਲੇ ਦਿਨ। ਗੁਰਜੋਤ, ਸੁਭਾਵਿਕ ਹੈ ਜਦੋਂ ਕਿਸੇ ਨੇ ਵੀ ਗੱਡੀ ਲੈਣੀ ਹੁੰਦੀ ਹੈ, ਉਹ ਪਹਿਲਾਂ ਜਾ ਕੇ ਉਸ ਦੀ ਇਨਕੁਆਇਰੀ ਕਰਦਾ ਹੈ, ਮੋਲ ਭਾਵ ਕਰਦਾ ਹੈ, ਫਿਰ ਇੱਕ ਦੋ ਸ਼ੋਰੂਮ 'ਚ ਜਾ ਕੇ ਪਤਾ ਕਰਦਾ ਹੈ ਅਲੱਗ-ਅਲੱਗ ਕੰਪਨੀਆਂ 'ਚ, ਫਿਰ ਜਾ ਕੇ ਕਿਤੇ ਗੱਡੀ ਲੈਂਦਾ ਹੈ। ਤੇ ਉਹਨਾਂ ਨੇ ਕਿਹਾ ਕਿ ਮਾਰੂਤੀ ਵਾਲਿਆਂ ਨੇ ਦੱਸਿਆ ਕਿ 80,000 ਇਨਕੁਆਇਰੀਜ਼ ਹੋਈਆਂ, ਜਿਹਦੇ ਵਿੱਚੋਂ 30,000 ਗੱਡੀਆਂ ਸਿਰਫ ਕੱਲ ਦੇ ਦਿਨ ਵਿੱਚ ਡਿਲੀਵਰ ਹੋਈਆਂ ਪਹਿਲੇ ਦਿਨ ਵਿੱਚ। 30,000 ਗੱਡੀਆਂ ਆਪਣੇ ਆਪ ਵਿੱਚ ਹੀ ਬਹੁਤ ਵੱਡਾ ਨੰਬਰ ਹੈ। ਤੇ ਮਾਰੂਤੀ ਨੇ ਕਿਹਾ ਕਿ 35 ਸਾਲਾਂ ਦੇ ਵਿੱਚ ਇਹ ਹਾਈਐਸਟ ਨੰਬਰ ਹੈ ਸਿੰਗਲ ਡੇ ਵਿੱਚ ਜਿਹੜਾ ਅਸੀਂ ਡਿਲੀਵਰ ਕੀਤਾ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਜਿਹੜੀਆਂ ਛੋਟੀਆਂ ਗੱਡੀਆਂ ਦੀ ਬੁਕਿੰਗ ਹੈ ਉਹ 50% ਸਰਜ ਹੋ ਗਈ ਜੇ ਫੈਸਟੀਵਲ ਸੀਜ਼ਨ ਨਾਲ ਕੰਪੈਰੀਜ਼ਨ ਕਰੀਏ, ਯਾਨੀ ਕਿ ਜੇ ਪਿਛਲੇ ਨਵਰਾਤਿਆਂ ਦਾ ਕੰਪੈਰੀਜ਼ਨ ਕਰੀਏ ਤੇ ਇਸ ਨਵਰਾਤੇ ਨਾਲ ਕੰਪੈਰੀਜ਼ਨ ਕਰੀਏ 2024-25 ਦਾ, ਤੇ ਉਹਦੇ ਵਿੱਚ 50% ਦਾ ਵਾਧਾ ਹੋ ਗਿਆ, ਜਿਹੜਾ ਆਪਣੇ ਆਪ ਵਿੱਚ ਹੀ ਬਹੁਤ ਹੈਵੀ ਤੇ ਬਹੁਤ ਸਟਰੋਂਗ ਨੰਬਰ ਹੈ। ਹੁਣ ਆਪਾਂ ਗੱਲ ਕਰਦੇ ਹਾਂ Hyundai ਦੀ। Hyundai ਵੀ ਇੱਕ ਪ੍ਰੋਮੀਨੈਂਟ ਜਿਹੜੀ ਕਾਰ ਬ੍ਰਾਂਡ ਹੈ ਆਪਣੇ ਇੰਡੀਆ ਵਿੱਚ, ਉਹਨਾਂ ਨੇ ਦੱਸਿਆ ਕਿ 11,000 ਦੇ ਕਰੀਬ ਹੈ ਜਿਹੜੀਆਂ ਉਹਨਾਂ ਨੇ ਗੱਡੀਆਂ ਡਿਲੀਵਰ ਕੀਤੀਆਂ ਪਹਿਲੇ ਦਿਨ, 11,000, ਕੱਲ ਇੱਕ ਦਿਨ ਦੇ ਵਿੱਚ ਵਿੱਚ 11,000 ਗੱਡੀਆਂ, ਪਿਛਲੇ 5 ਸਾਲਾਂ ਦੀ ਬੈਸਟ ਪਰਫਾਰਮੈਂਸ ਹੈ Hyundai ਦੀ। ਤੇ ਫਿਰ ਉਸ ਤੋਂ ਬਾਅਦ ਗੱਲ ਕਰੀਏ ਟਾਟਾ ਮੋਟਰਸ ਦੀ। ਟਾਟਾ ਮੋਟਰਸ ਬਹੁਤ ਪਪੂਲਰ ਬ੍ਰਾਂਡ ਹੈ, ਆਪਾਂ ਅਕਸਰ ਸਾਰੇ ਸੁਣਦੇ ਹਾਂ ਵੀ ਟਾਟਾ ਦੀ ਗੱਡੀ ਲੈ ਲੈ, ਟਾਟਾ ਦੀ ਗੱਡੀ ਲੈ ਲੈ। ਟਾਟਾ ਮੋਟਰਸ ਨੇ ਕਿਹਾ ਵੀ ਅਸੀਂ ਵੀ ਰਿਕਾਰਡ 10,000 ਗੱਡੀਆਂ ਜਿਹੜੀਆਂ ਡਿਲੀਵਰ ਕੀਤੀਆਂ ਪਹਿਲੇ ਦਿਨ, ਕੱਲ ਦੇ ਦਿਨ 'ਚ, ਤੇ 25,000 ਤੋਂ ਉੱਪਰ ਦੀ ਇਨਕੁਆਇਰੀ ਆਈ ਸੀ ਪਹਿਲੇ ਦਿਨ ਨਵਰਾਤਰੀ ਦੇ। ਤੇ ਨਾਲ ਉਹਨਾਂ ਨੇ ਕਿਹਾ ਹੈ ਕਿ ਸ਼ੋਰੂਮ ਦੇ ਵਾਕ ਇਨ ਦਾ, ਗੱਲਬਾਤ ਕਰਨ ਦਾ ਤੇ ਆਰਡਰ ਦੇਣ ਦਾ ਜਿਹੜਾ ਸਭ ਤੋਂ ਸਟਰੋਂਗ ਇਹ ਨਵਰਾਤਰੀ ਸੀਜ਼ਨ ਪਿਛਲੇ ਕੁਝ ਸਾਲਾਂ 'ਚ ਪਹਿਲੀ ਵਾਰ ਆਇਆ। ਆਪਾਂ ਜੇ ਗੁਰਜੋਤ ਦੇ ਟੋਟਲ ਫਿਗਰ ਦਾ ਅੰਦਾਜ਼ਾ ਲਾਈਏ, 30,000 ਹੋ ਗਿਆ ਮਾਰੂਤੀ ਦਾ, 11,000 ਹੋ ਗਿਆ Hyundai ਦਾ ਤੇ 25,000 ਹੋ ਗਿਆ ਟਾਟਾ ਦਾ। ਤੇ ਆਪਾਂ ਇਸ ਨੂੰ ਜੇ ਟੋਟਲ ਫਿਗਰ ਕਾਊਂਟ ਕਰੀਏ ਤੇ ਲਗਭਗ 66,000 ਗੱਡੀਆਂ, ਮਤਲਬ ਇੱਕ ਦਿਨ ਦੇ ਵਿੱਚ ਵਿੱਚ 66,000 ਗੱਡੀਆਂ ਡਿਲੀਵਰ ਹੋਈਆਂ। ਤੇ ਜੇ ਇਨਕੁਆਇਰੀਜ਼ ਦੀ ਗੱਲ ਕਰੀਏ ਤਾਂ ਉਹ ਲੱਖ ਰੁਪਏ ਤੋਂ ਵੀ ਉੱਪਰ ਚਲੀ ਗਈ। ਤੇ ਆਪਾਂ ਮਤਲਬ ਇਸ ਚੀਜ਼ ਦਾ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਿਹੜਾ GST reforms ਹੈ, GST festival ਹੈ, ਫੈਸਟੀਵਲ ਸੀਜ਼ਨ ਤੋਂ ਜਸਟ ਪਹਿਲਾਂ ਸ਼ੁਰੂ ਹੋਇਆ ਹੈ, ਉਹਨੂੰ ਆਪਣੀ ਇੰਡੀਅਨ ਜਿਹੜੇ ਲੋਕ ਹੈ, ਆਪਣੇ ਜਿਹੜੇ ਆਪਣੇ ਭਾਵੇਂ ਨਾਰਥ ਇੰਡੀਅਨ ਆ ਭਾਵੇਂ ਸਾਊਥ ਇੰਡੀਅਨ ਆ, ਉਹ ਕਿੰਨੇ ਸਟਰੋਂਗਲੀ ਸੈਲੀਬ੍ਰੇਟ ਕਰ ਰਹੇ ਹੈ। ਇਹ ਤਾਂ ਇੱਕ ਸਿਰਫ ਆਪਾਂ ਗੱਡੀਆਂ ਦਾ ਫਿਗਰ ਦੇ ਰਹੇ ਹਾਂ, ਆਟੋਮੋਬਾਈਲ ਸੈਕਟਰ ਨੇ ਆਪਦਾ ਫਿਗਰ ਦਿੱਤਾ। ਜੇ ਇਸ 'ਚ ਆਪਾਂ ਟੂ ਵੀਲਰ ਤੇ ਜਾਈਏ ਜਾਂ ਹੁਣ ਨਵਰਾਤਰਿਆਂ ਦਾ ਸੀਜ਼ਨ ਹੋ ਗਿਆ, ਆਪਣੇ ਕੋਈ ਵੀ ਪਰਚੇਜ਼ਿੰਗ ਹੋਵੇ, ਕੱਪੜਿਆਂ ਦੀ ਹੋਵੇ, ਆਪਣਾ ਹੋਮ ਅਪਲਾਈਐਂਸਿਸ ਦੀ ਹੋਵੇ, ਕਿਚਨ ਸਮਾਨ ਦੀ ਹੋਵੇ, ਕੋਈ ਵੀ ਹੋਵੇ, ਜੋ ਸਾਰਾ ਫਿਗਰ ਆਊਗਾ ਤਾਂ ਇਹਦਾ ਜਿਹੜਾ ਨੰਬਰ ਹੈ ਬਹੁਤ ਵੱਡਾ ਹੋਊਗਾ। ਪਰ ਆਪਾਂ ਇਸ ਤੋਂ ਇਹ ਜਸਟੀਫਾਈ ਕਰ ਸਕਦੇ ਹਾਂ, ਇਹ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਿਹੜੇ ਲੋਕ ਹੈ ਉਹ ਨਰਾਤਿਆਂ ਦੇ ਨਾਲ ਨਾਲ, ਫੈਸਟੀਵਲ ਸੀਜ਼ਨ ਦੇ ਨਾਲ ਨਾਲ ਤੇ GST ਦਾ ਜਿਹੜਾ ਮਹੋਤਸਵ ਹੈ ਉਸ ਨੂੰ ਵੀ ਸੈਲੀਬ੍ਰੇਟ ਕਰ ਰਹੇ ਹੈ। ਜੀ ਗੁਰਜੋਤ।
ਇਹ ਵੀ ਮੰਨੀਏ ਵਿਨੇਸ਼ ਕਿ ਜਿਹੜੀ ਸਭ ਤੋਂ ਜ਼ਿਆਦਾ ਜਿਹੜੀ ਗੱਡੀ ਸਸਤੀ ਹੋਈ ਹੈ, ਫੋਰ ਐਗਜ਼ਾਮਪਲ ਜੇਕਰ ਅਸੀਂ ਸਭ ਤੋਂ ਪਹਿਲਾਂ ਮਾਰੂਤੀ ਦਾ ਹੀ ਜ਼ਿਕਰ ਕਰਦੇ ਹਾਂ, ਤਾਂ ਫਿਰ ਉਸ ਨੂੰ ਸਭ ਤੋਂ ਜ਼ਿਆਦਾ ਖਰੀਦਿਆ ਜਾ ਰਿਹਾ ਹੈ, ਕਿਉਂਕਿ ਜੇ ਉਹ ਇਹ ਡਾਟਾ ਦੱਸ ਰਿਹਾ ਹੈ।
ਗੁਰਜੋਤ, ਮਾਰੂਤੀ ਜਿਹੜੀ ਬਹੁਤ ਕ੍ਰੈਡੀਬਲ ਗੱਡੀ ਮੰਨੀ ਜਾਂਦੀ ਹੈ। ਆਪਣਾ ਜਿਹੜਾ ਇੱਥੋਂ ਦਾ ਇੱਕ ਕਲਚਰ ਬਣਿਆ ਹੋਇਆ, ਮੈਂ ਕਹਾਂ ਜੇ ਪਿਛਲੇ ਆਪਾਂ 30, 40, 50 ਸਾਲ ਦੀ ਗੱਲ ਵੀ ਕਰੀਏ ਗੁਰਜੋਤ, ਆਪਾਂ ਵੀ ਜਦੋਂ ਬਚਪਨ ਵਿੱਚ ਦੇਖਦੇ ਸੀਗਾ ਵੀ ਆਪਣੇ ਘਰੇ ਕੋਈ ਗੱਡੀ ਪਰਚੇਸ ਕਰਨ ਦੀ ਗੱਲ ਕਰ ਰਿਹਾ ਹੈ ਤਾਂ ਉਹ ਹਮੇਸ਼ਾ ਕਹਿੰਦਾ ਸੀ ਮਾਰੂਤੀ ਦੇ ਚ ਆਓ, ਮਾਰੂਤੀ ਦੇ ਸ਼ੋਰੂਮ 'ਚ ਚੱਲਦੇ ਹਾਂ, ਮਾਰੂਤੀ ਦੇ ਸ਼ੋਰੂਮ 'ਚ ਚੱਲਦੇ ਹਾਂ। ਮਾਰੂਤੀ 800 ਆਈ ਸੀਗੀ, ਉਹ ਲੱਗਦਾ ਸੀ ਇੱਕ ਰਾਇਲ ਕਾਰ ਸੀ ਆਪਦੇ ਆਪ ਵਿੱਚ ਵੀ, ਸਾਰਿਆਂ ਨੂੰ ਲੱਗਦਾ ਸੀਗਾ ਕਿ ਆਪਣੇ ਕੋਲੇ ਮਾਰੂਤੀ ਹੈ। ਤੇ ਮਾਰੂਤੀ ਇੱਕ ਇਹੋ ਜਿਹਾ ਬ੍ਰਾਂਡ ਹੈ ਜਿਹੜਾ ਹਰ ਕਿਸੇ ਦੇ ਘਰ ਘਰ ਪਹੁੰਚਿਆ ਹੋਇਆ ਹੈ ਤੇ ਇੱਕ ਜਨਰੇਸ਼ਨ ਟੂ ਜਨਰੇਸ਼ਨ ਸਾਰੇ ਇਸ ਨਾਲ ਕੋਰਿਲੇਟ ਕਰਦੇ ਆ, family to family, generation to generation. ਇਸ ਕਰਕੇ ਮਾਰੂਤੀ ਦਾ ਇੱਕ ਨਾਮ ਇਹੋ ਜਿਹਾ ਹੁੰਦਾ ਕਿ ਬੰਦੇ ਨੇ ਗੱਡੀ ਜਿਹੜੀ ਮਰਜ਼ੀ ਲੈਣੀ ਹੋਵੇ, ਪਰ ਇਹ ਮਾਰੂਤੀ ਦੇ ਸ਼ੋਰੂਮ 'ਚ ਇੱਕ ਵਾਰੀ ਜ਼ਰੂਰ ਜਾਂਦਾ, ਉਹ ਫਿਰ ਇਨਕੁਆਇਰੀ ਜ਼ਰੂਰ ਕਰਦਾ ਹੈ ਕਿ ਉਹਨਾਂ ਦਾ ਕੀ ਵਾਊਚਰ ਹੈ, ਕੀ ਸੇਲ ਹੈ, ਕੀ ਆਫਰ ਦੇ ਰਹੇ ਹੈ ਤੇ ਗੱਡੀ ਦੇ ਕੀ ਫੀਚਰ ਹੈ। ਇਸ ਕਰਕੇ ਮਾਰੂਤੀ ਦਾ ਨੰਬਰ ਸੁਭਾਵਿਕ ਹੈ ਕਿ ਉਹ ਸ਼ੂਟ ਅਪ ਹੋਣਾ ਆਪਣੇ ਆਪ ਵਿੱਚ ਹੀ ਐਕਸਪੈਕਟਡ ਸੀਗਾ। ਤੇ ਹੁਣ ਉਸ ਤੋਂ ਇਲਾਵਾ ਗੱਲ ਕਰੀਏ Hyundai ਦੀ ਜਾਂ ਟਾਟਾ ਮੋਟਰਸ ਦੀ, ਇਹ ਵੀ ਆਪਣੇ ਵਿੱਚ ਹੀ ਕ੍ਰੈਡੀਬਲ ਬ੍ਰਾਂਡ ਹੈ। ਹਾਲਾਂਕਿ ਇਹ ਜਿਹੜੀ ਆਪਣਾ ਜਿਹੜੀਆਂ ਵੱਡੀਆਂ ਗੱਡੀਆਂ ਹੁੰਦੀਆਂ, ਭਾਵੇਂ ਇਨੋਵਾ ਹੋਵੇ, ਭਾਵੇਂ ਫੋਰਚੂਨਰ ਹੋਵੇ, ਹਜੇ ਉਹਨਾਂ ਦੇ ਨੰਬਰ ਵੀ ਇਸ ਵਿੱਚ ਮੈਂਸ਼ਨ ਨਹੀਂ। ਆਪਾਂ ਉਮੀਦ ਕਰਦੇ ਹਾਂ ਅੱਗੇ ਅੱਗੇ ਜਿਵੇਂ ਇਹ ਫੈਸਟੀਵਲ ਸੀਜ਼ਨ ਵਧੂਗਾ ਉਹਨਾਂ ਦੀ ਵੀ ਡਿਟੇਲ ਆਊਗੀ। ਹਾਲਾਂਕਿ ਉਹ ਵੱਡੀਆਂ ਗੱਡੀਆਂ, ਉਹਨਾਂ ਦੇ GST ਦਾ ਬਹੁਤ ਜ਼ਿਆਦਾ ਇੰਪੈਕਟ ਨਹੀਂ ਹੈਗਾ, ਪਰ ਆਬਵੀਅਸਲੀ ਜਦੋਂ ਬੰਦਾ ਕੋਈ ਵੀ ਗੱਡੀ ਦੇਖਣ ਜਾਂਦਾ ਤਾਂ ਇਨਕੁਆਇਰੀ ਤਾਂ ਜ਼ਰੂਰ ਕਰਦਾ ਹੀ ਕਰਦਾ ਹੈ। ਇਸ ਕਰਕੇ ਉਹਨਾਂ ਦਾ ਵੀ ਨੰਬਰ ਆਉਣ ਦੀ ਸੰਭਾਵਨਾ। ਪਰ ਫਿਲਹਾਲ ਦੇ ਲਈ ਜਿਹੜਾ ਮਾਰੂਤੀ, Hyundai ਤੇ ਟਾਟਾ ਮੋਟਰਸ ਦਾ ਨੰਬਰ ਆਇਆ, ਉਹ ਆਪਣੇ ਆਪ ਵਿੱਚ ਵੀ ਇੰਡੀਅਨ ਇਕਨੋਮੀ ਲਈ ਖੁਸ਼ ਕਰਨ ਵਾਲਾ ਵੀ ਹੈ ਤੇ ਸਰਪ੍ਰਾਈਜ਼ਿੰਗ ਵੀ ਹੈ। ਜੀ ਗੁਰਜੋਤ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਵਿਨੇਸ਼, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਬਿਲਕੁਲ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਬਣਿਆ ਹੈ ਔਰ ਖਾਸ ਤੌਰ ਤੇ ਜਿਵੇਂ ਵਿਨੇਸ਼ ਵੀ ਕਹਿ ਰਹੇ ਸੀ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜਿਹੜਾ ਡਾਟਾ ਸਾਹਮਣੇ ਆਏਗਾ ਤਾਂ ਫਿਰ ਉਸ ਤੋਂ ਵੀ ਸਾਫ਼ ਹੋਏਗਾ ਕਿ ਕਿੰਨੇ ਜ਼ਿਆਦਾ ਜਿਹੜੇ ਗਾਹਕ ਨੇ ਉਹ ਪਹੁੰਚੇ ਨੇ ਸ਼ੋਰੂਮਸ ਦੇ ਵਿੱਚ ਗੱਡੀਆਂ ਦੇ ਜਾਂ ਫਿਰ ਹੋਰ ਜਿਹੜੀ ਖਰੀਦਦਾਰੀ ਉਹਨਾਂ ਨੇ ਕੀਤੀ ਹੈ। ਉਹਦਾ GST ਦੀਆਂ ਸਲੈਬ ਦੇ ਵਿੱਚ ਕਟੌਤੀ ਦੇ ਨਾਲ ਬੀਜੇਪੀ ਨੇ ਕਿਹਾ ਹੈ ਕਿ ਅਰਥਚਾਰੇ ਨੂੰ ਵੱਡਾ ਹੁੰਗਾਰਾ ਮਿਲਿਆ।
भारतीय जनता पार्टी के एनडीए के तमाम मंत्री जब सड़क पर उतरे, दुकानों पर गए, मार्केट्स में गए और दुकानदारों को गुलाब देते हुए उनसे बातचीत की, ग्राहकों से बातचीत की, तो एक बहुत बड़ा फीडबैक आया है। मैं वही फीडबैक शेयर करने के लिए आपके समक्ष बैठा हूं और अपने प्रेस कॉन्फ्रेंस के माध्यम से उस खुशखबरी को बताना चाहता हूं।
Maruti Suzuki, जो कि अपने आप में एक बहुत बड़ा नाम है, मारुति सुजुकी ने विगत 35 वर्षों का रिकॉर्ड तोड़ा है। Maruti has broken the record of the last 35 years. Hyundai के शोरूम में भी 5 वर्षों का रिकॉर्ड टूटा है। GST के कटौती के पहले ही दिन, कल पहला दिन था और पहले ही दिन मारुति की कार जो डिलीवरी हुई है वो 25,000 है। 25,000 कार कल मारुति ने डिलीवर किया है। और मारुति के जो सीनियर एग्जीक्यूटिव ऑफिसर हैं मार्केटिंग और सेल्स के, आज अखबारों में भी उनकी कटिंग हम देख रहे थे, पार्थो बनर्जी जी, वो क्या कहते हैं मैं यहां पढ़ना चाहता हूं। Response from the customers have been phenomenal, something we haven't seen in the last 35 years. On the very first day, recorded 80,000 inquiries and have already delivered over 25,000 cars. पहले ही दिन में 80,000 इंक्वायरी हुई और लगभग 25,000 कारों की डिलीवरी हुई। Deliveries are expected to touch 30,000 shortly. 30,000 कारों की डिलीवरी लगभग आज हो गई होगी। We have received 75,000 bookings on the day of the additional price reduction announcement. आप सोचिए 75,000 कार एक्स्ट्रा बुकिंग हुई है। Nearly 50,000 bookings are coming in every day, about 50% higher than usual. हर दिन 15,000 मारुति की कार की बुकिंग हो रही है, जो कि औसतन जो पहले होती थी उससे 50% अधिक है। आप सोचिए किस प्रकार का छलांग कार के सेल्स ने लगाया है। मैं आपको दिखाना चाहूंगा कि किस प्रकार ये बोनांजा, जिसको हम बोनांजा कहते हैं, 35 वर्षों का ये सेलिब्रेशन देखिए। यहां कंपैरेटिव से Hyundai का है और मारुति सुजुकी का है। ये फिगर्स आप देख सकते हैं किस प्रकार ये चेंज हुआ है, हाईएस्ट इन 35 इयर्स। अब केवल गाड़ियों की ही बात नहीं है, सब गाड़ी खरीद रहे हैं ऐसा नहीं है, बाइक की दुकान पर भी भीड़ है, वहां भी बहुत लंबी लाइनें लगी हुई है। सब खुश है ऐसा भी नहीं है। जो बीमार हैं आज उनकी भी होठों पर मुस्कुराहट है। बीमार है उनको ईश्वर आशीर्वाद करे, बीमारी से वो मुक्त हों। मगर ब्लड प्रेशर और शुगर जैसी बीमारी आजकल घर घर में है। जहां भी ब्लड प्रेशर और शुगर की बीमारी है वहां भी लोगों ने जो पहले दिन की खरीद की है उसमें लगभग 300 से 500 रुपए की बचत की है लोगों ने, क्योंकि मेडिसिन, हृदय रोग के मेडिसिन की दवाइयां, जो दवाइयां हैं उन पे GST 12% से 5% घट गया है। कैंसर ड्रग्स की भी मरीजों को बहुत राहत मिली है। तो कुल मिलाकर देश में एक खुशी का वातावरण, एक खुशी की लहर है।
ਅੱਗੇ ਵਧਾਂਗੇ ਤਾਂ ਹੁਣ ਕਿਸਾਨਾਂ ਦੀ ਗੱਲ ਕਰਾਂਗੇ, ਜੋ ਜੱਦੋ-ਜਹਿਦ ਕਰ ਰਹੇ ਨੇ। ਇਸ ਵੇਲੇ ਜੋ ਸਥਿਤੀ ਉਹਨਾਂ ਦੀ ਬਣੀ ਹੋਈ ਹੈ, ਉਸ ਦੇ ਨਾਲ ਹੜ੍ਹਾਂ ਦੀ ਮਾਰ ਹੇਠ ਆਈ ਖੇਤੀ ਵਾਲੀ ਜ਼ਮੀਨ ਨੂੰ ਕਿਸਾਨ ਪੱਧਰਾ ਕਰਨ ਦੇ ਵਿੱਚ ਜੁਟੇ ਹੋਏ ਨੇ। ਇੱਥੇ ਸਿਰਫ ਫਸਲਾਂ ਹੀ ਨਹੀਂ, ਖੇਤ ਵੀ ਪੂਰੀ ਤਰ੍ਹਾਂ ਤਬਾਹ ਹੋ ਗਏ ਨੇ। ਪਿਛਲੀ ਫਸਲ ਦੀ ਕਮਾਈ ਘਰਾਂ ਦੇ ਵਿੱਚ ਨਹੀਂ ਆਈ ਅਤੇ ਅਗਲੀ ਫਸਲ ਆਵੇਗੀ ਇਸ ਦਾ ਵੀ ਭਰੋਸਾ ਨਹੀਂ ਹੈ। ਤਾਂ ਕਣਕ ਬੀਜਣ ਤੱਕ ਜ਼ਮੀਨ ਨੂੰ ਤਿਆਰ ਕਰਨਾ ਵੱਡੀ ਚੁਣੌਤੀ ਬਣਿਆ ਹੋਇਆ ਹੈ। ਫੁੱਟਾਂ ਦੇ ਫੁੱਟ ਚੜ੍ਹੀ ਰੇਤ ਨੂੰ ਹਟਾਉਣ ਦੇ ਲਈ ਅਰਥ ਮੂਵਿੰਗ ਮਸ਼ੀਨਰੀ ਦਾ ਸਹਾਰਾ ਲਿਆ ਜਾ ਰਿਹਾ ਹੈ। ਰੇਤ ਹਟੇਗੀ ਤਾਂ ਹੀ ਕਣਕ ਦੀ ਬਿਜਾਈ ਹੋਏਗੀ। ਪੱਧਰੇ ਕੀਤੇ ਜਾਣ ਤੋਂ ਬਾਅਦ ਵੀ ਜ਼ਮੀਨ ਦੀ ਉਪਜਾਊ ਸ਼ਕਤੀ ਕਿਹੋ ਜਿਹੀ ਹੋਏਗੀ, ਇਸ ਤੇ ਵੀ ਸ਼ੱਕ ਬਰਕਰਾਰ ਹੈ। ਤਾਂ ਬਹਰਹਾਲ ਅਜੇ ਤਾਂ ਕਿਸਾਨ ਰੇਤ ਹਟਾ ਰਹੇ ਨੇ, ਇਹ ਕੰਮ ਵੀ ਵਿੱਤੀ ਬੋਝ ਪਾ ਰਿਹਾ ਹੈ। ਮਸ਼ੀਨਰੀ ਅਤੇ ਲੇਬਰ ਦਾ ਖਰਚਾ ਚੁਕਾਉਣਾ ਪੈ ਰਿਹਾ ਹੈ।
ਅਜਨਾਲਾ ਤੇ ਰਮਦਾਸ ਦੇ ਵਿੱਚ ਹੜ੍ਹਾਂ ਦੇ ਨਾਲ ਹੋਈ ਤਬਾਹੀ ਦਾ ਇੱਕ ਮੰਜ਼ਰ ਦਿਖਾਉਣ ਜਾ ਰਹੇ ਹਾਂ, ਜਿਸ ਨੂੰ ਦੇਖ ਕੇ ਤੁਸੀਂ ਹੈਰਾਨ ਵੀ ਹੋਵੋਗੇ ਔਰ ਸੋਚਣ ਦੇ ਲਈ ਵੀ ਮਜਬੂਰ ਹੋਵੋਗੇ ਕਿ ਆਖਿਰਕਾਰ ਪਾਣੀ ਕਿਸ ਤਰੀਕੇ ਦੇ ਨਾਲ ਤਬਾਹੀ ਮਚਾਉਂਦਾ ਹੋਇਆ ਅੱਗੇ ਵਧਿਆ। ਤਾਂ ਇੱਕ ਸੜਕ ਤੋਂ ਸ਼ੁਰੂਆਤ ਕਰਦੇ ਹਾਂ। ਹਾਲਾਂਕਿ ਸੜਕ ਦੇ ਬਿਲਕੁਲ ਨਾਲ ਇਹ ਕਿਸਾਨਾਂ ਦੇ ਖੇਤ ਸੀ, ਜਿੱਥੇ ਕਿ ਇਸ ਵੇਲੇ ਪੱਥਰ, ਬੱਜਰ, ਮਲਬਾ ਜਿਹੜਾ ਉਹ ਨਜ਼ਰ ਆ ਰਿਹਾ ਔਰ ਇਸ ਦੇ ਠੀਕ ਇਸ ਪਾਸੇ ਤੁਸੀਂ ਦੇਖੋ ਕਿ ਜੋ ਬੰਨ ਹੈ, ਬੰਨ ਦੇ ਉੱਤੇ ਪੱਕੀ ਸੜਕ ਸੀ, ਉਹ ਵੀ ਇਸ ਵੇਲੇ ਤਹਿਸ ਨਹਿਸ ਨਜ਼ਰ ਆ ਰਹੀ ਹੈ। ਪਰ ਇਸ ਤੋਂ ਵੀ ਹੈਰਾਨ ਕਰਨ ਵਾਲੀ ਗੱਲ, ਜਦੋਂ 27 ਅਗਸਤ ਨੂੰ ਇੱਕਦਮ ਪਾਣੀ ਦਾ ਤੇਜ਼ ਵਹਾਅ ਆਇਆ ਤਾਂ ਇੱਕ ਤਸਵੀਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਕਿ ਇੱਕ ਕੋਠੀ ਜਿਹੜੀ ਹੈ ਉਹ ਉਸ ਪਾਣੀ ਦੇ ਵਿੱਚ ਰੁੜਦੀ ਹੋਈ ਨਜ਼ਰ ਆ ਰਹੀ ਹੈ। ਤਾਂ ਉਸ ਕੋਠੀ ਦੀਆਂ ਵੀ ਮੈਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਹਾਂ। ਬਿਲਕੁਲ ਸਾਹਮਣੇ ਉਹ ਕੋਠੀ ਜਿਹੜੀ ਹੈ ਇਸ ਵੇਲੇ ਹਵਾ ਦੇ ਵਿੱਚ ਅਸੀਂ ਕਹਿ ਸਕਦੇ ਕਿ ਲਟਕਦੀ ਹੋਈ ਨਜ਼ਰ ਆ ਰਹੀ ਹੈ। ਤਾਂ ਕਾਫੀ ਨੁਕਸਾਨ ਇਸ ਪਰਿਵਾਰ ਦਾ ਹੋਇਆ ਹੈ, ਕਰੋੜਾਂ ਰੁਪਈਆਂ ਦਾ ਨੁਕਸਾਨ ਇਹਨਾਂ ਦਾ ਜੋ ਹੈ ਉਹ ਇਸ ਘਰ ਦੇ ਨਾਲ ਨਾਲ ਜਿੰਨਾ ਵੀ ਘਰ ਦੇ ਵਿੱਚ ਸਮਾਨ ਸੀ, ਸੋਲਰ ਪੈਨਲ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਤਹਿਸ ਨਹਿਸ ਨਜ਼ਰ ਆ ਰਿਹਾ। ਔਰ ਇਸ ਪਾਸਿਓਂ ਮੈਂ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਇਸ ਖੇਤ ਦੇ ਵਿੱਚ ਵੀ ਤੁਸੀਂ ਦੇਖੋ ਕਿ ਹਰ ਪਾਸੇ ਰੇਤ ਹੀ ਰੇਤ ਨਜ਼ਰ ਆ ਰਹੀ ਹੈ। ਟਰਾਲੀਆਂ, ਜੀਸੀਬੀ ਮਸ਼ੀਨ ਜਿਹੜੀ ਹੈ ਉਹ ਇੱਥੇ ਜ਼ਰੂਰ ਲੱਗੀ ਹੋਈ ਹੈ। ਕੋਠੀ ਦੇ ਨਾਲ ਨਾਲ ਕਿਸਾਨਾਂ ਦੇ ਖੇਤ ਤੁਸੀਂ ਦੇਖੋ ਕਿ ਕਿੰਨੇ ਕਿੰਨੇ ਫੁੱਟ ਰੇਤ ਜਿਹੜੀ ਹੈ ਉਹ ਭਰੀ ਹੋਈ ਹੈ ਇਹਨਾਂ ਖੇਤਾਂ ਦੇ ਵਿੱਚ। ਤਾਂ ਇੱਥੇ ਤੁਸੀਂ ਦੇਖੋ ਰੇਤ ਔਰ ਮਿੱਟੀ, ਔਰ ਜੇਕਰ ਅਸੀਂ ਇਸ ਕਮਾਦ ਦੇ ਖੇਤ ਦੇ ਵਿੱਚ ਜਾਂਦੇ ਹਾਂ ਤਾਂ ਇੱਥੇ ਵੀ ਤੁਸੀਂ ਦੇਖੋ ਕਿ ਮਿੱਟੀ ਜਿਹੜੀ ਹੈ ਉਹ ਕਈ ਕਈ ਫੁੱਟ ਜੰਮ ਚੁੱਕੀ ਹੈ। ਔਰ ਇੱਥੋਂ ਘਰ ਦੀਆਂ ਤਸਵੀਰਾਂ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਇਸ ਘਰ ਦੀ ਤਸਵੀਰ ਹਰ ਕਿਸੇ ਨੇ ਦੇਖੀ ਹੋਏਗੀ, ਜਦੋਂ 27 ਤਰੀਕ ਨੂੰ ਪਾਣੀ ਇੱਕਦਮ ਵੱਧਦਾ ਹੈ ਔਰ ਪਾਣੀ ਦਾ ਬਾਅਦ ਦੇ ਵਿੱਚ ਜਦੋਂ ਵਹਾਅ ਤੇਜ਼ ਹੋਇਆ ਤਾਂ ਉਸ ਨੇ ਇਸ ਘਰ ਨੂੰ ਸਭ ਤੋਂ ਪਹਿਲਾਂ ਜਿਹੜਾ ਨੁਕਸਾਨ ਪਹੁੰਚਾਇਆ, ਕਿਉਂਕਿ ਇੱਥੋਂ ਮਹਿਜ਼ ਕੁਝ ਹੀ ਮੀਟਰ ਦੀ ਦੂਰੀ ਦੇ ਉੱਤੇ ਜਿਹੜਾ ਬੰਨ ਹੈ ਔਰ ਉਸ ਦਰਿਆ ਦਾ ਜਿਹੜਾ ਬੰਨ ਜਦੋਂ ਟੁੱਟਿਆ ਤਾਂ ਪਾਣੀ ਇਸ ਘਰ ਦੇ ਉੱਤੇ ਕਹਿਰ ਬਣ ਕੇ ਜੋ ਹੈ ਉਹ ਵਰਦਾ ਹੈ। ਔਰ ਉੱਤੋਂ ਬਰਸਾਤ ਲਗਾਤਾਰ 2-3 ਦਿਨ ਹੁੰਦੀ ਰਹੀ ਔਰ ਬਰਸਾਤ ਦੇ ਨਾਲ ਨਾਲ ਜਿਹੜਾ ਹੜ੍ਹਾਂ ਦਾ ਪਾਣੀ ਸੀ ਉਸ ਨੇ ਇਸ ਘਰ ਨੂੰ ਇਸ ਕਦਰ ਨੁਕਸਾਨ ਪਹੁੰਚਾਇਆ ਕਿ ਤੁਸੀਂ ਦੇਖੋ ਇਹ ਜਿਸ ਜਗ੍ਹਾ ਦੇ ਉੱਤੇ ਪਾਣੀ ਨਜ਼ਰ ਆ ਰਿਹਾ, ਇੱਥੇ 20-20 ਫੁੱਟ ਡੂੰਘਾ ਜਿਹੜਾ ਅਸੀਂ ਕਹਿ ਸਕਦੇ ਕਿ ਡੂੰਘਾਈ ਇਸ ਦੀ ਜਿਹੜੀ ਹੈ 20 ਫੁੱਟ ਦੇ ਕਰੀਬ ਹੈ। ਔਰ ਇਸ ਪਾਸੇ ਦਾ ਮੰਜ਼ਰ ਤੁਸੀਂ ਦੇਖੋ ਕਿ ਇਹ ਉਸ ਘਰ ਦੀਆਂ ਜਿਹੜੀਆਂ ਉੱਪਰ ਬਨੇਰੇ ਤੇ ਗਰਿੱਲਾਂ ਲੱਗੀਆਂ ਹੋਈਆਂ ਸੀ, ਰੇਲਿੰਗ ਜਿਹੜੀ ਹੈ ਉਹ ਵੀ ਲੱਥ ਕੇ ਇੱਥੇ ਤੁਸੀਂ ਦੇਖੋ ਕਿ ਪੂਰਾ ਘਰ ਦਾ ਸਮਾਨ ਜਿਹੜਾ ਉਹ ਇਸ ਵੇਲੇ ਤਹਿਸ ਨਹਿਸ ਹੁੰਦਾ ਹੋਇਆ ਨਜ਼ਰ ਆ ਰਿਹਾ। ਇਸ ਪਾਸੇ ਰੇਤਾ ਦੇ ਢੇਰਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਤਾਂ ਇਹ ਖੇਤ ਨੇ ਇਹਨਾਂ ਕਿਸਾਨਾਂ ਦੇ, ਜਦ ਕਿ ਇਸ ਵੇਲੇ ਕਿਸੇ ਰੇਗਿਸਤਾਨ ਜਾਂ ਮਾਰੂਥਲ ਵਰਗਾ ਜਿਹੜਾ ਅਸੀਂ ਕਹਿ ਸਕਦੇ ਕਿ ਤਸਵੀਰ ਇੱਥੇ ਦੇਖਣ ਨੂੰ ਮਿਲ ਰਹੀ ਹੈ। ਠੀਕ ਪਿੱਛੇ ਬੰਨ ਬੰਨਣ ਦੀ ਜਿਹੜੀ ਸੇਵਾ ਉਹ ਵੀ ਜਾਰੀ ਹੈ ਔਰ ਇਸ ਰੇਤਾ ਨੂੰ ਖੇਤਾਂ ਦੇ ਵਿੱਚੋਂ ਬਾਹਰ ਕੱਢਣਾ ਕੋਈ ਸੌਖਾ ਕੰਮ ਨਹੀਂ ਹੈ, ਇੱਕ ਬਹੁਤ ਚੁਣੌਤੀ ਭਰਿਆ ਕੰਮ ਹੈ। ਤਾਂ ਇਸ ਪਾਸੇ ਤੁਸੀਂ ਦੇਖੋ ਕਿ ਇਸ ਰੇਤ ਨੂੰ ਜੋ ਹੈ ਹੌਲੀ-ਹੌਲੀ ਕਰਕੇ ਹੁਣ ਮਸ਼ੀਨਾਂ ਦੇ ਜ਼ਰੀਏ ਜਾਂ ਫਿਰ ਜਿਹੜੇ ਸਾਹਮਣੇ ਬੰਨ ਬਣਾਏ ਜਾ ਰਹੇ ਨੇ ਉਹਨਾਂ ਦੇ ਵਿੱਚ ਜਿਹੜੀਆਂ ਬੋਰੀਆਂ ਭਰ ਭਰ ਕੇ ਇੱਥੋਂ ਜੋ ਹੈ ਲਿਜਾਈਆਂ ਜਾ ਰਹੀਆਂ ਨੇ। ਤਾਂ ਜਿੱਥੋਂ ਇਹ ਰੇਤ ਸੁੱਕ ਚੁੱਕੀ ਹੈ ਉੱਥੋਂ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਇਸ ਤਰੀਕੇ ਦੇ ਨਾਲ ਇਸ ਰੇਤ ਦੇ ਉੱਚੇ ਉੱਚੇ ਜਿਹੜੇ ਢੇਰ ਨੇ, ਪਹਾੜ ਨੇ, ਉਹ ਨਜ਼ਰ ਆ ਰਹੇ। ਔਰ ਠੀਕ ਪਿੱਛੇ ਮਸ਼ੀਨਰੀ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਬੰਨ ਹੈ ਉਸ ਦੀ ਮੁਰੰਮਤ ਕਰਨ ਦਾ ਵੀ ਕੰਮ ਜਾਰੀ ਹੈ, ਉਸ ਬੰਨ ਨੂੰ ਪੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਇਸ ਰੇਤ ਤੋਂ ਅੰਦਾਜ਼ਾ ਲਗਾਉਣਾ ਬੜਾ ਆਸਾਨ ਹੋਏਗਾ ਕਿ ਪਾਣੀ ਜਿਹੜਾ ਉਹ ਕਿੰਨਾ ਜ਼ਿਆਦਾ ਉਸ ਦਾ ਲੈਵਲ ਸੀ ਔਰ ਉਹ ਪਾਣੀ ਆਪਣੇ ਨਾਲ ਕਿੰਨੀ ਜ਼ਿਆਦਾ ਰੇਤਾ ਜਿਹੜੀ ਹੈ ਉਹ ਕਿਸਾਨਾਂ ਦੇ ਖੇਤਾਂ ਦੇ ਵਿੱਚ ਲੈ ਕੇ ਆਇਆ। ਤਾਂ ਇਸ ਰੇਤ ਦੇ ਪਹਾੜ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਹਾਲਾਂਕਿ ਕਈ ਥਾਵਾਂ ਤੇ ਸਰਕਾਰ ਵੱਲੋਂ ਔਰ ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜੀ ਮਸ਼ੀਨਰੀ ਹੈ, ਡੀਜ਼ਲ ਹੈ, ਉਹ ਮੁਹੱਈਆ ਕਰਵਾਇਆ ਗਿਆ, ਪਰ ਕਿਉਂਕਿ ਜੇਕਰ ਇਹ ਬੰਨ ਜਦੋਂ ਤੱਕ ਪੂਰੀ ਤਰ੍ਹਾਂ ਨਹੀਂ ਵੱਜ ਜਾਂਦੇ ਉਦੋਂ ਤੱਕ ਇਸ ਰੇਤ ਨੂੰ ਇੱਥੋਂ ਟਰੱਕਾਂ ਦੇ ਵਿੱਚ ਜਾਂ ਟਰਾਲੀਆਂ ਦੇ ਵਿੱਚ ਭਰ ਕੇ ਇੱਕ ਥਾਂ ਤੋਂ ਦੂਜੀ ਥਾਂ ਤੇ ਲਿਜਾਣ ਦੇ ਵਿੱਚ ਵੀ ਦਿੱਕਤ ਆ ਰਹੀ ਹੈ। ਔਰ ਇਸ ਰੇਤ ਦੇ ਉੱਤੇ ਜਿੱਥੇ ਮੈਂ ਚੱਲ ਰਿਹਾ, ਤੁਸੀਂ ਦੇਖੋ ਕਿ ਇਸ ਦੇ ਹੇਠਾਂ ਕਿਸਾਨਾਂ ਦੀਆਂ ਆਸਾਂ ਉਮੀਦਾਂ ਜਿਹੜੀਆਂ ਨੇ ਉਹ ਦੱਬ ਚੁੱਕੀਆਂ ਨੇ। ਤਾਂ ਇੱਥੋਂ ਉਸ ਦੇ ਜਿਹੜੇ ਕੁਝ ਨਿਸ਼ਾਨ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਇਹ ਝੋਨੇ ਦੀ ਫਸਲ ਹੈ ਔਰ ਇਸ ਜਗ੍ਹਾ ਤੋਂ ਤੁਸੀਂ ਅੰਦਾਜ਼ਾ ਲਗਾ ਸਕੋਗੇ ਕਿ ਇਸ ਜਗ੍ਹਾ ਤੇ ਦੇਖੋ ਤੁਸੀਂ ਕਿ ਇਹ ਜਿਹੜੀ ਇੱਥੇ ਨੀਵੀਂ ਜਗ੍ਹਾ ਹੈ ਔਰ ਇੱਥੇ ਪਾਣੀ ਹਾਲੇ ਵੀ ਨਜ਼ਰ ਆ ਰਿਹਾ ਹੈ। ਰੇਤ 5 ਤੋਂ 6 ਫੁੱਟ ਮੈਂ ਕਹਿ ਸਕਦਾ ਕਿ ਇਸ ਖੇਤ ਦੇ ਵਿੱਚ ਪਈ ਹੋਈ ਨਜ਼ਰ ਆ ਰਹੀ ਹੈ। ਔਰ ਜਿਹੜਾ ਖੇਤ ਉੱਚਾ ਹੈ ਉੱਥੇ ਤੁਸੀਂ ਦੇਖੋ ਕਿ ਕੁਝ ਜਿਹੜੇ ਨਿਸ਼ਾਨ ਨੇ ਝੋਨੇ ਦੇ ਜਾਂ ਪਿੱਛੇ ਜਿਹੜੀ ਕਮਾਦ ਦੀ ਫਸਲ ਹੈ, ਔਰ ਇਹ ਜਿਹੜਾ ਪੇੜ ਤੁਸੀਂ ਦੇਖੋ ਕਿ ਇਹ ਪਾਣੀ ਦੇ ਨਾਲ ਰੁੜ ਕੇ ਆਇਆ। ਕਿੰਨਾ ਵੱਡਾ ਇਹ ਰੁੱਖ ਹੈ, ਕਿੰਨਾ ਮਜ਼ਬੂਤ ਰੁੱਖ ਹੋਏਗਾ, ਪਰ ਜਿੱਥੋਂ ਜਿੱਥੋਂ ਤੱਕ ਇਹ ਪਰਾਲੀ ਜਾਂ ਜਿਹੜਾ ਘਾਹ ਫੂਸ ਨਜ਼ਰ ਆ ਰਿਹਾ, ਇਸ ਉਚਾਈ ਤੱਕ ਇਸ ਪਾਣੀ ਦਾ ਲੈਵਲ ਸੀ, ਜਿਸ ਨੇ ਕਿ ਬਹੁਤ ਵੱਡਾ ਨੁਕਸਾਨ ਪਹੁੰਚਾਇਆ। ਔਰ ਹਰ ਪਾਸੇ ਤੁਸੀਂ ਦੇਖੋ ਕਿ ਰੁੱਖ ਹੀ ਰੁੱਖ ਜਿਹੜੇ ਖਿਲਰੇ ਨਜ਼ਰ ਆ ਰਹੇ ਨੇ। ਤਾਂ ਉਹਨਾਂ ਥਾਵਾਂ ਦੇ ਉੱਤੇ ਤੁਸੀਂ ਦੇਖੋ ਕਿ ਇਹ ਬੰਨ ਜੋ ਹੈ ਇਸ ਜਗ੍ਹਾ ਤੋਂ ਟੁੱਟਿਆ ਸੀ, ਜਿੱਥੇ ਇਸ ਵੇਲੇ ਟਰੈਕਟਰ ਟਰਾਲੀਆਂ ਨਜ਼ਰ ਆ ਰਹੀਆਂ ਨੇ। ਲਗਾਤਾਰ ਮਿੱਟੀ ਪਾ ਕੇ ਬੰਨ ਨੂੰ ਮਜ਼ਬੂਤ ਕਰਨ ਦਾ ਕੰਮ ਜਿਹੜਾ ਉਹ ਚੱਲ ਰਿਹਾ। ਤਾਂ ਇਹ ਇਸ ਵੇਲੇ ਦੇ ਹਾਲਾਤ ਨੇ ਔਰ ਇਸ ਰੇਤ ਨੂੰ ਜੇਕਰ ਖੇਤਾਂ ਦੇ ਵਿੱਚੋਂ ਬਾਹਰ ਕੱਢਣਾ ਹੈ, ਉਸ ਦੇ ਲਈ ਕਾਫੀ ਸਮਾਂ ਜਿਹੜਾ ਉਹ ਲੱਗੇਗਾ। ਤਾਂ ਕਿਸਾਨਾਂ ਦੇ ਸਿਰ ਦੇ ਉੱਤੇ ਇੱਕ ਹੋਰ ਖਤਰਾ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ ਕਿ ਜੇਕਰ ਉਹਨਾਂ ਦੇ ਇਹ ਖੇਤ ਸਾਫ਼ ਨਹੀਂ ਹੁੰਦੇ ਤਾਂ ਕੀ ਉਹ ਕਣਕ ਦੀ ਬਿਜਾਈ ਕਰ ਸਕਣਗੇ? ਹਾਲਾਂਕਿ ਵੱਖ-ਵੱਖ ਜਥੇਬੰਦੀਆਂ, ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਦੇ ਜਿਹੜੇ ਖੇਤ ਨੇ ਉਹ ਸਾਫ਼ ਕਰਕੇ ਦਿੱਤੇ ਜਾਣਗੇ। ਡੀਜ਼ਲ, ਟਰੈਕਟਰਾਂ ਦਾ ਖਰਚਾ, ਬੀਜ ਔਰ ਖਾਦ ਜਿਹੜਾ ਉਹਦਾ ਖਰਚਾ ਵੀ ਕਿਸਾਨਾਂ ਨੂੰ ਨਹੀਂ ਕਰਨ ਦਿੱਤਾ ਜਾਏਗਾ। ਤਾਂ ਇਸ ਦੇ ਨਾਲ ਹੀ ਜਿਸ ਦਾ ਖੇਤ ਉਸ ਦੀ ਰੇਤ ਦਾ ਜਿਹੜਾ ਇੱਕ ਨਾਰਾ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਸੀ, ਪਰ ਉਸ ਨੂੰ ਗਰਾਊਂਡ ਰਿਐਲਿਟੀ ਦੇ ਵਿੱਚ ਜੇਕਰ ਅਸੀਂ ਕਹਿ ਸਕਦੇ ਕਿ ਰੇਤਾ ਨੂੰ ਖੇਤਾਂ ਚੋਂ ਬਾਹਰ ਕੱਢਣਾ ਤਾਂ ਉਹ ਕੋਈ ਸੌਖਾ ਕੰਮ ਨਜ਼ਰ ਨਹੀਂ ਆ ਰਿਹਾ। ਔਰ ਕਈ ਥਾਵਾਂ ਤੇ ਜਿਹੜੀ ਰੇਤ ਔਰ ਮਿੱਟੀ ਮਿਕਸ ਹੋ ਚੁੱਕੀ ਹੈ, ਉਹ ਵੀ ਕਿਸਾਨਾਂ ਦਾ ਕਹਿਣਾ ਕਿ ਕਿਸੇ ਕੰਮ ਉਹ ਨਹੀਂ ਆਏਗੀ। ਤਾਂ ਇਹ ਹਾਲਾਤ ਨੇ ਇਸ ਵੇਲੇ ਉਸ ਇਲਾਕੇ ਦੇ, ਜਿੱਥੇ ਵੱਡੇ ਪੱਧਰ ਤੇ ਲੋਕਾਂ ਦੇ ਘਰਾਂ ਦਾ, ਖੇਤਾਂ ਦਾ, ਪਸ਼ੂਆਂ ਦਾ ਨੁਕਸਾਨ ਹੋਇਆ। ਤਾਂ ਇਹ ਜਿਹੜਾ ਪਰਿਵਾਰ ਹੈ ਉਹ ਫਿਲਹਾਲ ਇਸ ਤਰੀਕੇ ਦੇ ਨਾਲ ਤੁਸੀਂ ਦੇਖੋ ਕਿ ਇੰਨੀਆਂ ਇੰਨੀਆਂ ਵੱਡੀਆਂ ਕੋਠੀਆਂ ਹੋਣ ਦੇ ਬਾਵਜੂਦ ਲੋਕ ਘਰਾਂ ਦੀਆਂ ਛੱਤਾਂ ਦੇ ਉੱਤੇ ਜਿਹੜੇ ਥੋੜੇ ਬਹੁਤ ਛੋਟੇ ਜਿਹੜੇ ਕਮਰੇ ਬਚੇ ਨੇ, ਉਹਨਾਂ ਦੇ ਉੱਤੇ ਤਰਪਾਲ ਪਾ ਕੇ ਜਿਹੜੀ ਹੈ ਉਹ ਟੈਂਪਰੇਰੀ ਇੱਕ ਟੈਂਟ ਲਾ ਕੇ ਉਹਦੇ ਹੇਠਾਂ ਲੋਕ ਰਹਿਣ ਦੇ ਲਈ ਮਜਬੂਰ ਨੇ। ਤਾਂ ਇਸ ਵੇਲੇ ਹਰ ਇੱਕ ਪੰਜਾਬੀ ਨੂੰ, ਹਰ ਇੱਕ ਉਸ ਸਮਾਜ ਸੇਵੀ ਨੂੰ ਇਹਨਾਂ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਣ ਦੀ ਲੋੜ ਹੈ, ਤਾਂ ਕਿ ਇਹਨਾਂ ਨੂੰ ਮੁੜ ਤੋਂ ਆਪਣੇ ਪੈਰਾਂ ਤੇ ਖੜਾ ਕੀਤਾ ਜਾ ਸਕੇ। News18 Punjab ਦੀ ਟੀਮ ਨੇ ਹੜ੍ਹਾਂ ਦੇ ਨਾਲ ਜੁੜੀ ਹਰ ਇੱਕ ਤਸਵੀਰ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਤਾਂ ਹੁਣ ਭਾਵੇਂ ਕਈ ਥਾਵਾਂ ਤੋਂ ਪਾਣੀ ਜੋ ਹੈ ਉਹ ਬਿਲਕੁਲ ਹੇਠਾਂ ਉਤਰ ਚੁੱਕਿਆ, ਪਰ ਹੁਣ ਅਸਲ ਤਸਵੀਰ ਕੀ ਹੈ? ਇਸ ਵੇਲੇ ਮੈਂ ਇੱਕ ਖੇਤ ਦੇ ਵਿੱਚ ਆ ਔਰ ਤੁਸੀਂ ਦੇਖੋ ਕਿ ਇਹ ਜਿਹੜੇ ਖੇਤ ਨੇ ਉਹ ਰੇਤਾ ਦੇ ਨਾਲ ਭਰੇ ਹੋਏ ਨੇ। ਤਾਂ ਇੱਥੇ ਦੋ ਤਸਵੀਰਾਂ ਨਜ਼ਰ ਆ ਰਹੀਆਂ ਨੇ। ਇੱਕ ਤਾਂ ਜਿਹੜੇ ਕਿਸਾਨਾਂ ਨੂੰ ਆਪਣੇ ਖੇਤ ਨੇ ਉਹ ਸਾਫ਼ ਕਰਨ ਦੇ ਵਿੱਚ ਕਾਫੀ ਦਿੱਕਤ ਆ ਰਹੀ ਹੈ ਔਰ ਵੱਖ-ਵੱਖ ਜਥੇਬੰਦੀਆਂ ਵੱਲੋਂ ਇਸ ਦੇ ਲਈ ਮਦਦ ਵੀ ਕੀਤੀ ਜਾ ਰਹੀ ਹੈ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਇੱਥੇ ਤੁਸੀਂ ਦੇਖੋ ਕਿ ਇੱਕ ਪਾਸੇ ਤਾਂ ਇਸ ਰੇਤਾ ਨੂੰ ਜੋ ਹੈ ਉਹ ਇਹਨਾਂ ਖੇਤਾਂ ਚੋਂ ਬਾਹਰ ਕਰਨ ਦੀ ਸੇਵਾ ਕਰਵਾਈ ਜਾ ਰਹੀ ਹੈ ਔਰ ਨਾਲ ਦੀ ਨਾਲ ਇੱਥੇ ਗਮ ਸ਼ੂਜ਼ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਔਰ ਇਹਨਾਂ ਦੇ ਪਿੱਛੇ ਕੀ ਵਜ੍ਹਾ ਹੈ, ਕਿਉਂਕਿ ਇਸ ਵੇਲੇ ਇਹਨਾਂ ਦੀ ਕਿਉਂ ਜ਼ਰੂਰਤ ਪੈ ਰਹੀ ਹੈ? ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਜਿਹੜੇ ਆਗੂ ਨੇ ਮਨਜੀਤ ਸਿੰਘ ਭੋਮਾ ਔਰ ਡਾਕਟਰ ਬੋਪਾਰਾਏ ਵੀ ਨੇ। ਭੋਮਾ ਸਾਹਿਬ, ਇਸ ਵੇਲੇ ਦੋ ਚੀਜ਼ਾਂ ਅਸੀਂ ਦੇਖ ਰਹੇ ਹਾਂ, ਇੱਕ ਪਾਸੇ ਜੇਸੀਬੀ ਮਸ਼ੀਨ ਚੱਲ ਰਹੀ ਹੈ, ਦੂਜੇ ਪਾਸੇ ਗਮ ਸ਼ੂਜ਼ ਨੇ। ਇਹਨਾਂ ਦੋਵਾਂ ਚੀਜ਼ਾਂ ਦੀ ਇਸ ਵੇਲੇ ਕਿਉਂ ਲੋੜ ਪੈ ਰਹੀ ਹੈ?
ਦੇਖੋ, ਸਭ ਤੋਂ ਪਹਿਲੀ ਗੱਲ ਇਹ ਆ ਵੀ ਜਿੱਦਾਂ ਪਹਿਲਾਂ ਪਾਣੀ ਦਰਿਆਵਾਂ ਦੇ ਵੱਡੇ ਹੜ੍ਹ ਆਏ, ਇਸੇ ਤਰ੍ਹਾਂ ਹੀ ਹੁਣ ਜਿਹੜੇ ਜੀਵ ਜੰਤੂ ਆ ਪਿਛਲੇ ਪਾਸਿਓਂ ਰੁੜ ਕੇ, ਖਾਸ ਕਰਕੇ ਜਿਹੜੇ ਸੱਪ ਨੇ, ਉਹ ਹੜ੍ਹ ਦੀ ਤਰ੍ਹਾਂ ਜਿਹੜਾ ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਵਾ ਦਾਖਲ ਹੋ ਚੁੱਕੇ ਆ। ਤੇ ਕਈ ਸ਼ਿਕਾਇਤਾਂ ਮਿਲੀਆਂ, ਕਈ ਰਿਪੋਰਟਾਂ ਆਈਆਂ ਨੇ ਵੀ ਕਈਆਂ ਕਿਸਾਨਾਂ ਨੂੰ ਜਿਹੜਾ ਵਾ ਸੱਪਾਂ ਨੇ ਜਿਹੜਾ ਵਾ ਡੰਗਿਆ ਵਾ। ਤੇ ਉਹਦੇ ਮੱਦੇਨਜ਼ਰ ਹੀ ਅਸੀਂ ਜਿਹੜਾ ਵਾ ਇੱਕ ਅਪੀਲ ਕੀਤੀ ਸੀ ਵੀ ਹੁਣ ਦਾਨੀ ਸੱਜਣ ਜਿਹੜੇ ਵੀ ਆ, ਉਹ ਆਪਾਂ ਕਿਸਾਨਾਂ ਨੂੰ ਸੱਪਾਂ ਦੇ ਡੰਗ ਤੋਂ ਬਚਾਉਣ ਵਾਸਤੇ ਆਪਾਂ ਜਿਹੜੇ ਗੋਡੇ ਗੋਡੇ ਤੱਕ ਪਲਾਸਟਿਕ ਦੇ ਬੂਟ ਹੁੰਦੇ ਆ, ਉਹਨਾਂ ਦੀ ਜਿਹੜੀ ਆ ਸੇਵਾ ਕਰੀਏ। ਤੇ ਸੋ ਅੱਜ ਅਸੀਂ ਇਹ ਸੇਵਾ ਜਿਹੜੀ ਆ ਕਰ ਰਹੇ ਆ, ਇਹ ਸੇਵਾ ਲੈ ਕੇ ਆ ਰਹੇ ਆ। ਇਹ ਅੱਜ ਇੱਕ ਸ਼ੁਰੂਆਤ ਆ। ਮੇਰੇ ਨਾਲ ਡਾਕਟਰ ਬੋਪਾਰਾਏ ਸਾਹਿਬ ਖੜੇ ਨੇ, ਜਿਹੜੇ ਅੰਮ੍ਰਿਤਸਰ ਦੀ ਮਸ਼ਹੂਰ ਸ਼ਖਸੀਅਤ ਨੇ, ਕਰਨਲ ਰੰਧਾਵਾ ਸਾਹਿਬ ਖੜੇ ਨੇ।
ਤਾਂ ਬਿਲਕੁਲ ਇੱਕ ਵਾਰੀ ਮੈਂ ਡਾਕਟਰ ਸਾਹਿਬ ਨਾਲ ਵੀ ਗੱਲ ਕਰ ਲਾਂ। ਡਾਕਟਰ ਸਾਹਿਬ, ਤੁਸੀਂ ਪੇਸ਼ੇ ਤੋਂ ਡਾਕਟਰ ਹੋ ਔਰ ਇਹ ਜਿਹੜੇ ਗਮ ਸ਼ੂਜ਼ ਨੇ ਜਾਂ ਜਿਸ ਤਰ੍ਹਾਂ ਇਹਨਾਂ ਨੇ ਸੱਪਾਂ ਦਾ ਜ਼ਿਕਰ ਕੀਤਾ, ਤਾਂ ਕਿੱਦਾਂ ਇਹ ਹੈਲਪਫੁਲ ਸਾਬਿਤ ਹੋ ਸਕਦੇ?
ਦੇਖੋ ਜੀ, ਸਨੇਕ ਬਾਈਟ ਬੜੀ ਸੀਰੀਅਸ ਚੀਜ਼ ਹੈ, ਤੁਹਾਨੂੰ ਪਤਾ ਵੀ ਬੜੀ ਫੈਟਲ ਹੈ ਤੇ ਉਸ ਕਰਕੇ ਬਚਾਅ ਤੇ ਕਰਨਾ ਹੀ ਚਾਹੀਦਾ। Prevention is better than cure. ਇਹ ਸੱਪ ਨਾਲ ਡੰਗੇ ਬੰਦੇ ਨੂੰ ਬਚਾਉਣਾ ਔਖਾ ਹੈ ਤੇ ਇਹ ਬੂਟ ਪਾ ਕੇ ਸੱਪ ਦੇ ਡੰਗ ਤੋਂ ਹੀ ਬਚ ਜਾਓ, ਤੇ ਇਹ ਤੇ ਜ਼ਰੂਰੀ ਸੀ। ਅਸੀਂ ਲਿਆਏ ਆ 150-200 ਬੂਟ, ਹੋਰ ਲਿਆਵਾਂਗੇ, ਜਿੰਨੀ ਕੁ ਲੋੜ ਹੈ ਆਲੇ ਦੁਆਲੇ ਸਾਰੇ ਪਹੁੰਚਾਵਾਂਗੇ।
ਯਾਨੀ ਕਿ ਪੋਸਟ ਫਲੱਡ ਇਹ ਜਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਉੱਤੇ ਇਸ ਵੇਲੇ ਧਿਆਨ ਦੇਣ ਦੀ ਲੋੜ।
ਜ਼ਰੂਰੀ, ਬਹੁਤ ਜ਼ਰੂਰੀ ਆ। ਮੈਡੀਕਲ ਕੈਂਪ ਵੀ ਲਾ ਰਹੇ ਆ, ਦਵਾਈਆਂ ਵੀ ਦੇਵਾਂਗੇ, ਇਹ ਸਾਰਾ ਕੁਝ, ਸਾਰੀ ਸੇਵਾ ਅਸੀਂ ਕਰਦੇ ਰਹਿਣਾ ਮਹੀਨਾ, 2 ਮਹੀਨੇ, 6 ਮਹੀਨੇ ਤੱਕ, ਜਿੰਨਾ ਚਿਰ ਲੋਕ ਸੁਰਤ ਨਹੀਂ ਸੰਭਾਲ ਲੈਂਦੇ, ਨਾਰਮਲ ਨਹੀਂ ਹੋ ਜਾਂਦਾ ਹਾਲਾਤ।
ਤੁਸੀਂ ਬੰਨ ਦੇ ਨੇੜੇ ਇਹ ਘਰ ਹੈ, ਇਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋਈਆਂ ਸੀ। ਜਦੋਂ ਇੱਕਦਮ ਪਾਣੀ ਦਾ ਤੇਜ਼ ਵਹਾਅ ਆਇਆ ਤਾਂ ਇਸ ਪੂਰੇ ਘਰ ਨੂੰ ਜੋ ਹੈ ਅਸੀਂ ਕਹਿ ਸਕਦੇ ਹਾਂ ਕਿ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਉਹ ਪਾਣੀ ਜੋ ਹੈ ਉਹ ਲੈ ਜਾਂਦਾ। ਤਾਂ ਇਸ ਵੇਲੇ ਤਸਵੀਰ ਤੁਸੀਂ ਦੇਖੋ ਕਿ ਇੱਕ ਪਾਸੇ ਖੇਤਾਂ ਦੇ ਵਿੱਚ ਜਿਹੜੀ ਰੇਤ ਜਮ੍ਹਾਂ ਹੋਈ ਹੈ ਉਸ ਨੂੰ ਕੱਢਣ ਦੀ ਲੋੜ ਹੈ। ਤਾਂ ਲਗਾਤਾਰ ਹਰ ਕਿਸੇ ਵੱਲੋਂ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਜਿੰਨਾ ਚਿਰ ਪੰਜਾਬੀ ਜਿਹੜੇ ਨੇ ਉਹ ਇਹਨਾਂ ਹੜ੍ਹ ਪੀੜਤਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਨਹੀਂ ਖੜੇ ਹੁੰਦੇ, ਤਾਂ ਉਦੋਂ ਤੱਕ ਇਹਨਾਂ ਨੂੰ ਮੁੜ ਤੋਂ ਆਪਣੇ ਪੈਰਾਂ ਤੇ ਖੜਾ ਕਰਨਾ ਜੋ ਹੈ ਉਹ ਪੋਸੀਬਲ ਨਹੀਂ ਹੈ। ਤਾਂ ਇਸ ਕਰਕੇ ਜਿਸ ਤਰੀਕੇ ਦੇ ਨਾਲ ਪਹਿਲੇ ਦਿਨ ਤੋਂ ਰਾਸ਼ਨ ਜਾਂ ਹੋਰ ਸਮੱਗਰੀ ਜਿਹੜੀ ਹੈ ਉਹ ਲੈ ਕੇ ਲੋਕ ਇੱਥੇ ਪਹੁੰਚ ਰਹੇ ਸੀ, ਤਾਂ ਹੁਣ ਵੀ ਇਹਨਾਂ ਦੀਆਂ ਬਹੁਤ ਸਾਰੀਆਂ ਐਸੀਆਂ ਮੁਸ਼ਕਲਾਂ ਨੇ ਜਿਨ੍ਹਾਂ ਨੂੰ ਮਿਲ ਕੇ ਦੂਰ ਕਰਨ ਦੀ ਸਖਤ।